ਕੁਝ ਦਿਨ ਪਹਿਲਾਂ ਅਮਿਤ ਸ਼ਾਹ ਦਾ ਇੱਕ ਗ੍ਰਹਿ ਮੰਤਰੀ ਦਾ ਬਿਆਨ ਆਉਂਦਾ ਵੀ ਜੇ ਕੋਈ ਪੰਜਾਬ ਦੀ ਧਰਤੀ ਤੇ ਖਾਲਿਸਤਾਨ ਦੀ ਗੱਲ ਕਰੂਗਾ ਤਾਂ ਉਹਨੂੰ ਜੇਲ੍ਹਾਂ ਵਿੱਚ ਸਿੱਟ ਦੇਵਾਂਗੇ, ਜਾਂ ਪਹਿਲਾਂ ਵਾਲੇ ਨੌਜਵਾਨ ਸਾਡੇ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ। ਪਰ ਅਮਿਤ ਸ਼ਾਹ, ਤੈਨੂੰ ਦੱਸਣਾ ਚਾਹੁੰਦੇ ਆ, ਪੰਜਾਬ ਦੀ ਧਰਤੀ ਤੇ ਖਾਲਿਸਤਾਨ ਦੀ ਗੱਲ ਹੁੰਦੀ ਸੀ ਤੇ ਹੁੰਦੀ ਰਹੂਗੀ। ਜਿੰਨਾ ਚਿਰ ਸਾਡਾ ਰਾਜ ਨਹੀਂ ਆਉਂਦਾ, ਓਨਾ ਚਿਰ ਇਸ ਖਾਲਿਸਤਾਨ ਦੀ ਮੁਹਿੰਮ ਨੂੰ ਅਸੀਂ ਚਲਾਉਂਦੇ ਰਹਾਂਗੇ। ਪਰ ਨੌਜਵਾਨਾਂ ਨੂੰ ਇਹ ਅਪੀਲ ਹੈ, ਇਹ ਮਾਰਚ ਖਾਲਸਾ ਸਥਾਪਨਾ ਦਿਵਸ ਤੇ ਵਿਸਾਖੀ 13 ਤਰੀਕ ਨੂੰ, ਆਪਾਂ ਨੂੰ ਸਾਰਿਆਂ ਨੂੰ ਪਤਾ, ਤਲਵੰਡੀ ਸਾਬੋ ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ, ਉਹਨਾਂ ਦੇ ਉੱਥੇ ਪਾਰਟੀ ਨੇ ਉੱਥੇ ਪ੍ਰੋਗਰਾਮ ਰੱਖਿਆ। ਆਪਾਂ ਸਾਰੇ ਲੈ ਕੇ ਝੰਡੇ ਉੱਥੇ ਤੁਰਾਂਗੇ। ਵੱਡਾ ਮਾਰਚ ਰੱਖਿਆ। ਮਾਨਸਾ ਜ਼ਿਲ੍ਹੇ ਦੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਅਪੀਲ ਹੈ, ਸਾਰੇ ਪਹੁੰਚਣ ਵੱਧ ਤੋਂ ਵੱਧ। ਤੇ ਬਾਈ ਦੀਪ ਸਿੱਧੂ ਕਹਿੰਦਾ ਸੀ, ਜਦੋਂ ਨੌਜਵਾਨਾਂ ਨੂੰ ਵੰਗਾਰ ਪੈਂਦੀ ਹੈ, ਇਹ ਆਪਾਂ ਨੂੰ ਵੰਗਾਰ ਹੈ, ਤੇ ਨੌਜਵਾਨ ਆਪਦਾ ਸਿਰ ਹਨਾ ਤਲੀ ਤੇ ਧਰ ਲੈਂਦੇ ਨੇ, ਤੇ ਵੰਗਾਰ ਹੈ। ਸਾਨੂੰ ਸਾਰੇ ਨੌਜਵਾਨਾਂ ਨੇ ਉੱਠ ਕੇ ਤੁਰਨਾ ਤੇ ਉੱਤੇ ਅਸੀਂ ਨੰਬਰ ਪਾਵਾਂਗੇ, ਸਾਰਿਆਂ ਨੇ ਕੰਟੈਕਟ ਕਰਕੇ ਤੁਹਾਨੂੰ ਦੱਸਾਂਗੇ ਵੀ ਕਿੱਥੋਂ ਤੁਰਨਾ ਹੈ। ਤੇ ਬਾਕੀ ਲਵਪ੍ਰੀਤ, ਤੂੰ ਦੱਸ ਦੇ।
ਇਹ ਮਾਰਚ ਆਪਾਂ ਮਾਨਸਾ ਜ਼ਿਲ੍ਹੇ ਦੇ ਵਿੱਚੋਂ 13 ਅਪ੍ਰੈਲ ਨੂੰ ਸਵੇਰੇ 9 ਵਜੇ ਲੈ ਕੇ ਤੁਰਾਂਗੇ। ਇਹ ਮਾਰਚ ਖਾਲਿਸਤਾਨ ਜਿੰਦਾਬਾਦ ਦਾ ਮਾਰਚ ਹੋਊ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕਾਰਜਕਾਰੀ ਪ੍ਰਧਾਨ ਮਾਨ ਸਿੰਘ ਮਾਨ ਦੀ ਅਗਵਾਈ ਵਿੱਚ ਇਹ ਮਾਰਚ ਕੀਤਾ ਜਾਂਦਾ। ਸਾਰੇ ਨੌਜਵਾਨਾਂ ਨੂੰ ਬੇਨਤੀ ਵੀ ਵੱਧ ਤੋਂ ਵੱਧ ਪਹੁੰਚੋ ਤੇ ਇਸ ਆਪਦੇ ਖਾਲਿਸਤਾਨ ਜਿੰਦਾਬਾਦ ਦੇ ਮਾਰਚ ਦਾ ਹਿੱਸਾ ਬਣੋ, ਤਾਂ ਕਿ ਜਿਹੜੇ ਅਮਿਤ ਸ਼ਾਹ ਵਰਗੇ ਹੰਕਾਰੀ ਗ੍ਰਹਿ ਵਜ਼ੀਰ ਕਹਿੰਦੇ ਅਸੀਂ ਖਾਲਿਸਤਾਨ ਦੀ ਗੱਲ ਨਹੀਂ ਕਰਨ ਦੇਣੀ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਈਏ ਵੀ ਭਾਈ ਇਹ ਖਾਲਸੇ ਦੀ ਧਰਤੀ ਹੈ ਤੇ ਖਾਲਿਸਤਾਨ ਦੀ ਗੱਲ ਹੋਊਗੀ।
ਕੁਝ ਦਿਨ ਪਹਿਲਾਂ ਅਮਿਤ ਸ਼ਾਹ ਦਾ ਇੱਕ ਗ੍ਰਹਿ ਮੰਤਰੀ ਦਾ ਬਿਆਨ ਆਉਂਦਾ ਵੀ ਜੇ ਕੋਈ ਪੰਜਾਬ ਦੀ ਧਰਤੀ ਤੇ ਖਾਲਿਸਤਾਨ ਦੀ ਗੱਲ ਕਰੂਗਾ ਤਾਂ ਉਹਨੂੰ ਜੇਲ੍ਹਾਂ ਵਿੱਚ ਸਿੱਟ ਦੇਵਾਂਗੇ, ਜਾਂ ਪਹਿਲਾਂ ਵਾਲੇ ਨੌਜਵਾਨ ਸਾਡੇ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ। ਪਰ ਅਮਿਤ ਸ਼ਾਹ, ਤੈਨੂੰ ਦੱਸਣਾ ਚਾਹੁੰਦੇ ਆ, ਪੰਜਾਬ ਦੀ ਧਰਤੀ ਤੇ ਖਾਲਿਸਤਾਨ ਦੀ ਗੱਲ ਹੁੰਦੀ ਸੀ ਤੇ ਹੁੰਦੀ ਰਹੂਗੀ। ਜਿੰਨਾ ਚਿਰ ਸਾਡਾ ਰਾਜ ਨਹੀਂ ਆਉਂਦਾ, ਓਨਾ ਚਿਰ ਇਸ ਖਾਲਿਸਤਾਨ ਦੀ ਮੁਹਿੰਮ ਨੂੰ ਅਸੀਂ ਚਲਾਉਂਦੇ ਰਹਾਂਗੇ। ਪਰ ਨੌਜਵਾਨਾਂ ਨੂੰ ਇਹ ਅਪੀਲ ਹੈ, ਇਹ ਮਾਰਚ ਖਾਲਸਾ ਸਥਾਪਨਾ ਦਿਵਸ ਤੇ ਵਿਸਾਖੀ 13 ਤਰੀਕ ਨੂੰ, ਆਪਾਂ ਨੂੰ ਸਾਰਿਆਂ ਨੂੰ ਪਤਾ, ਤਲਵੰਡੀ ਸਾਬੋ ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ, ਉਹਨਾਂ ਦੇ ਉੱਥੇ ਪਾਰਟੀ ਨੇ ਉੱਥੇ ਪ੍ਰੋਗਰਾਮ ਰੱਖਿਆ। ਆਪਾਂ ਸਾਰੇ ਲੈ ਕੇ ਝੰਡੇ ਉੱਥੇ ਤੁਰਾਂਗੇ। ਵੱਡਾ ਮਾਰਚ ਰੱਖਿਆ। ਮਾਨਸਾ ਜ਼ਿਲ੍ਹੇ ਦੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਅਪੀਲ ਹੈ, ਸਾਰੇ ਪਹੁੰਚਣ ਵੱਧ ਤੋਂ ਵੱਧ। ਤੇ ਬਾਈ ਦੀਪ ਸਿੱਧੂ ਕਹਿੰਦਾ ਸੀ, ਜਦੋਂ ਨੌਜਵਾਨਾਂ ਨੂੰ ਵੰਗਾਰ ਪੈਂਦੀ ਹੈ, ਇਹ ਆਪਾਂ ਨੂੰ ਵੰਗਾਰ ਹੈ, ਤੇ ਨੌਜਵਾਨ ਆਪਦਾ ਸਿਰ ਹਨਾ ਤਲੀ ਤੇ ਧਰ ਲੈਂਦੇ ਨੇ, ਤੇ ਵੰਗਾਰ ਹੈ। ਸਾਨੂੰ ਸਾਰੇ ਨੌਜਵਾਨਾਂ ਨੇ ਉੱਠ ਕੇ ਤੁਰਨਾ ਤੇ ਉੱਤੇ ਅਸੀਂ ਨੰਬਰ ਪਾਵਾਂਗੇ, ਸਾਰਿਆਂ ਨੇ ਕੰਟੈਕਟ ਕਰਕੇ ਤੁਹਾਨੂੰ ਦੱਸਾਂਗੇ ਵੀ ਕਿੱਥੋਂ ਤੁਰਨਾ ਹੈ। ਤੇ ਬਾਕੀ ਲਵਪ੍ਰੀਤ, ਤੂੰ ਦੱਸ ਦੇ।
ਇਹ ਮਾਰਚ ਆਪਾਂ ਮਾਨਸਾ ਜ਼ਿਲ੍ਹੇ ਦੇ ਵਿੱਚੋਂ 13 ਅਪ੍ਰੈਲ ਨੂੰ ਸਵੇਰੇ 9 ਵਜੇ ਲੈ ਕੇ ਤੁਰਾਂਗੇ। ਇਹ ਮਾਰਚ ਖਾਲਿਸਤਾਨ ਜਿੰਦਾਬਾਦ ਦਾ ਮਾਰਚ ਹੋਊ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕਾਰਜਕਾਰੀ ਪ੍ਰਧਾਨ ਮਾਨ ਸਿੰਘ ਮਾਨ ਦੀ ਅਗਵਾਈ ਵਿੱਚ ਇਹ ਮਾਰਚ ਕੀਤਾ ਜਾਂਦਾ। ਸਾਰੇ ਨੌਜਵਾਨਾਂ ਨੂੰ ਬੇਨਤੀ ਵੀ ਵੱਧ ਤੋਂ ਵੱਧ ਪਹੁੰਚੋ ਤੇ ਇਸ ਆਪਦੇ ਖਾਲਿਸਤਾਨ ਜਿੰਦਾਬਾਦ ਦੇ ਮਾਰਚ ਦਾ ਹਿੱਸਾ ਬਣੋ, ਤਾਂ ਕਿ ਜਿਹੜੇ ਅਮਿਤ ਸ਼ਾਹ ਵਰਗੇ ਹੰਕਾਰੀ ਗ੍ਰਹਿ ਵਜ਼ੀਰ ਕਹਿੰਦੇ ਅਸੀਂ ਖਾਲਿਸਤਾਨ ਦੀ ਗੱਲ ਨਹੀਂ ਕਰਨ ਦੇਣੀ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਈਏ ਵੀ ਭਾਈ ਇਹ ਖਾਲਸੇ ਦੀ ਧਰਤੀ ਹੈ ਤੇ ਖਾਲਿਸਤਾਨ ਦੀ ਗੱਲ ਹੋਊਗੀ।